ਜਿਹੜੇ ਵੀਰਾਂ ਨੇ ਬਿਲਡਿੰਗ ਆਲ ਇੰਡੀਆ ਤੱਗੜ ਸਭਾ ਤੋਂ ਮੱਥਾ ਬੜੇ ਆਰਾਮ ਨਾਲ ਟੇਕੋ, ਇੱਕ ਦੂਜੇ ਨਾਲ ਧੱਕਾ ਨਾ, ਬੇਨਤੀ ਕਰਨ ਤੋਂ ਨਹੀਂ ਹਟਣਾ। ਪਲੀਜ਼ ਬਰੂਟਾਂ ਨੂੰ।
ਆਪਣੀ ਰੋਡ ਦੇ ਉੱਤੇ ਜਿੰਨੀਆਂ ਕਾਰਾਂ ਤੁਸੀਂ ਖੜੀਆਂ ਦੇਖ ਰਹੇ ਹੋ, ਇਹ ਮੱਥਾ ਟੇਕਦੇ ਪੁੱਤ। ਸਵਾਗਤ ਹੈ ਜੀ ਆਪ ਸਭ ਦਾ ਇੱਕ ਨਵੀਂ ਵੀਡੀਓ ਦੇ ਵਿੱਚ, ਪਿੰਡ ਦਹਿੜੂ, ਤਹਿਸੀਲ ਖੰਨਾ, ਜ਼ਿਲ੍ਹਾ ਲੁਧਿਆਣਾ ਤੋਂ। ਮੇਰੇ ਪਿੱਛੇ ਜੋ ਤੁਸੀਂ ਸਥਾਨ ਦੇਖ ਰਹੇ ਹੋ, ਇਸ ਸਥਾਨ ਤੇ ਜਿੰਨੇ ਵੀ ਤੱਗੜ ਪਰਿਵਾਰ ਦੇ ਲੋਕ ਨੇ ਜਾਂ ਜਿੰਨੇ ਵੀ ਤੱਗੜ ਗੋਤ ਨਾਲ ਸੰਬੰਧਿਤ ਪਰਿਵਾਰ ਨੇ, ਹਰ ਸਾਲ ਭਾਦੋਂ ਮਹੀਨੇ ਦੀ ਦੂਜ ਨੂੰ ਇਸ ਸਥਾਨ ਤੇ ਇਕੱਠੇ ਹੁੰਦੇ ਆ, ਆਪਣੇ ਵੱਡੇ ਵਡੇਰਿਆਂ ਦੀ ਜਿਹੜੀ ਮਿੱਟੀ ਕੱਢਦੇ ਆ, ਮੱਥਾ ਟੇਕਦੇ ਆ, ਜੋ ਵੀ ਮਾਨਤਾ ਬਜ਼ੁਰਗਾਂ ਤੋਂ ਚੱਲਦੀ ਆ ਰਹੀ ਆ, ਉਸ ਨੂੰ ਮਨਾਉਂਦੇ ਆ। ਇਸ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਇਸ ਸਾਲ ਜਿਹੜਾ ਇੱਥੇ ਮੇਲਾ ਹੋਇਆ, ਤੱਗੜ ਪਰਿਵਾਰ ਦੇ ਜਿਹੜੇ ਸਾਰੀ ਸਮੁਦਾਇ ਆ, ਨਾ ਕੇਵਲ ਪੰਜਾਬ ਏ, ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਤੱਗੜ ਪਰਿਵਾਰ ਦੇ ਜਿਹੜੇ ਲੋਕ ਆ ਉਹ ਵਸਦੇ ਆ, ਪਰਿਵਾਰ ਰਹਿੰਦੇ ਆ, ਉਹ ਇਸ ਜਗ੍ਹਾ ਤੇ ਆਉਂਦੇ ਆ, ਇਕੱਠੇ ਹੁੰਦੇ ਆ, ਨਮਸਕਾਰ ਕਰਦੇ ਆ ਤੇ ਆਪਣੇ ਪਿੱਤਰਾਂ ਨੂੰ ਯਾਦ ਕਰਦੇ ਆ। ਇਸ ਵੀਡੀਓ ਦੇ ਵਿੱਚ ਆਪਾਂ ਅੱਜ ਪੂਰਾ ਜਿਹੜਾ ਪ੍ਰੋਗਰਾਮ ਆ, ਸਮਾਗਮ ਆ ਇੱਥੇ ਦਾ, ਉਹ ਦੇਖਾਂਗੇ। ਉਮੀਦ ਕਰੂੰਗਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੂਗੀ, ਕਿਉਂਕਿ ਸਾਰੀ ਸਮੁਦਾਇ ਜਾਂ ਸਮਾਜ ਦੇ ਵਿੱਚ ਅਲੱਗ-ਅਲੱਗ ਜਾਤੀਆਂ ਜਾਂ ਗੋਤਾਂ ਦੇ ਲੋਕ ਆਪਣੇ ਵੱਡੇ ਵਡੇਰਿਆਂ ਦੀ ਪੂਜਾ ਕਰਦੇ ਆ, ਉਹਨਾਂ ਦੀ ਮਾਨਤਾ ਕਰਦੇ ਆ। ਇੱਥੇ ਇੱਕ ਵਿਸ਼ੇਸ਼ਤਾ ਜਾਂ ਇੱਕ ਅਲੱਗ ਗੱਲ ਇਹ ਆ ਵੀ ਸਾਰੇ ਪਰਿਵਾਰ ਇਕੱਠੇ ਹੋ ਕੇ ਵੱਡੇ ਵਡੇਰਿਆਂ ਦੇ ਅੱਗੇ ਨਮਸਕਾਰ ਕਰਦੇ ਆ ਤੇ ਜੋ ਵੀ ਮਾਨਤਾ ਪੁਰਾਣੇ ਬਜ਼ੁਰਗਾਂ ਤੋਂ ਚੱਲਦੀ ਆ ਰਹੀ ਆ, ਉਸ ਨੂੰ ਮਨਾਉਂਦੇ ਆ। ਬਾਕੀ ਅੱਜ ਬਾਰਿਸ਼ ਜ਼ਿਆਦਾ ਹੋਣ ਕਰਕੇ ਜਿਹੜਾ ਇੱਥੇ ਬਾਹਰ ਟੈਂਟ ਦਾ ਜਾਂ ਪੰਡਾਲ ਦਾ ਪ੍ਰਬੰਧ ਕਰਿਆ ਹੋਇਆ ਸੀ, ਉਹ ਥੋੜਾ ਜਿਹਾ ਵਿਘਨ ਪੈ ਗਿਆ ਉਹਦੇ ਵਿੱਚ, ਜਿਵੇਂ ਤੁਸੀਂ ਦੇਖ ਰਹੇ ਹੋ, ਕਿਉਂਕਿ ਜ਼ਿਆਦਾ ਮੀਂਹ ਪੈਣ ਕਰਕੇ ਆਲੇ ਦੁਆਲੇ ਵੀ ਕਾਫੀ ਜਿਹੜਾ ਖੇਤਾਂ ਦੇ ਵਿੱਚ ਚਿੱਕੜ ਹੋ ਗਿਆ ਜਾਂ ਪਾਣੀ ਹੋ ਗਿਆ ਜ਼ਿਆਦਾ, ਤੇ ਉਹਦੇ ਕਰਕੇ ਥੋੜਾ ਜਿਹਾ ਪ੍ਰੋਗਰਾਮ ਬਾਕੀ ਸਾਲਾਂ ਨਾਲੋਂ ਆਪਾਂ ਨੂੰ ਅਲੱਗ ਦਿਖੂਗਾ, ਕਿਉਂਕਿ ਭੀੜ ਬਹੁਤ ਜ਼ਿਆਦਾ ਹੋ ਗਈ ਸੀਗੀ ਅੰਦਰ। ਤੇ ਬਾਕੀ ਆਓ ਹੁਣ ਆਪਾਂ ਅੰਦਰ ਚੱਲਦੇ ਆਂ, ਨਮਸਕਾਰ ਕਰਦੇ ਆਂ ਤੇ ਨਾਲੇ ਤੁਹਾਡੇ ਨਾਲ ਸਾਂਝ ਪਾਉਂਦੇ ਆਂ ਤੱਗੜ ਪਰਿਵਾਰ ਦਾ ਜਿਹੜਾ ਮੇਲਾ ਇਸ ਸਾਲ 2025 ਦੇ ਵਿੱਚ ਪਿੰਡ ਦਹਿੜੂ, ਤਹਿਸੀਲ ਖੰਨਾ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਹੋ ਰਿਹਾ। ਬਰਸਾਤ ਕੁਝ ਜ਼ਿਆਦਾ ਹੋਣ ਕਰਕੇ ਇਸ ਸਾਲ ਜਿਹੜਾ ਪੰਡਾਲ ਦਾ ਪ੍ਰਬੰਧ ਕੀਤਾ ਹੋਇਆ ਸੀ, ਉਹ ਥੋੜਾ ਜਿਹਾ ਬਦਲਣਾ ਪੈ ਗਿਆ ਸੀ ਮੌਕੇ ਤੇ ਹੀ, ਕਿਉਂਕਿ ਬਰਸਾਤ ਬਹੁਤ ਜ਼ਿਆਦਾ ਹੋ ਰਹੀ ਸੀ। ਪਰ ਪਰਿਵਾਰ ਜਿਵੇਂ ਜਿਵੇਂ ਆਉਂਦੇ ਜਾਂਦੇ ਆ, ਮਤਲਬ ਸਥਾਨ ਦੇ ਉੱਤੇ ਨਮਸਕਾਰ ਕਰਨ ਲਈ, ਉਸੇ ਤਰ੍ਹਾਂ ਫਿਰ ਉਹ ਪਰਿਵਾਰ ਸਮੇਤ ਨਮਸਕਾਰ ਕਰਦੇ ਆ ਬਾਬਾ ਲੱਖੋ ਜੀ ਦੇ ਸਥਾਨ ਤੇ, ਮਾਤਾ ਗੌਰਾਂ ਜੀ ਨੂੰ ਤੇ ਸ਼ੰਕਰ ਭਗਵਾਨ ਜੀ ਨੂੰ। ਇਹ ਸਾਰੀ ਸਾਹਮਣੇ ਸਜਾਵਟ ਤੁਸੀਂ ਦੇਖ ਰਹੇ ਹੋ। ਸਾਰਾ ਪੰਡਾਲ ਬਹੁਤ ਸੋਹਣਾ ਅੰਦਰੋਂ ਸਜਾਇਆ ਹੋਇਆ ਸੀ। ਬਾਹਰ ਬਰਸਾਤ ਜ਼ਿਆਦਾ ਹੋਣ ਕਰਕੇ ਸਾਰੇ ਪਰਿਵਾਰ ਬੈਠ ਵੀ ਉੱਥੇ ਹੀ ਰਹੇ ਸੀ ਤੇ ਨਮਸਕਾਰ ਕਰ ਰਹੇ ਸੀ। ਬਾਕੀ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਵੀ ਇਸ ਸਾਲ ਅੰਦਰੇ ਕੀਤਾ ਹੋਇਆ ਸੀ। ਪਰਿਵਾਰ ਆਉਂਦੇ ਆ, ਜਿਵੇਂ ਜਿਵੇਂ ਮੱਥਾ ਟੇਕਦੇ ਆ ਤੇ ਫਿਰ ਮਿੱਟੀ ਕੱਢਣ ਲਈ ਰੁਕਦੇ ਆ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਕਿਉਂਕਿ ਸਾਰੇ ਪਰਿਵਾਰਾਂ ਦਾ ਇੰਤਜ਼ਾਰ ਕਰਨ ਤੋਂ ਬਾਅਦ ਇੱਕ ਨਿਰਧਾਰਤ ਸਮੇਂ ਤੇ ਹੀ ਜਿਹੜਾ ਮਿੱਟੀ ਕੱਢਣ ਦੀ ਰਸਮ ਆ ਜਾਂ ਮੱਥਾ ਟੇਕਣ ਦੀ ਰਸਮ ਆ, ਸਾਰੇ ਪਰਿਵਾਰ ਇਕੱਠੇ ਹੋ ਕੇ ਸ਼ੁਰੂ ਕਰਦੇ ਆ ਤੇ ਮੱਥਾ ਟੇਕਦੇ ਆ। ਓਨਾ ਸਮਾਂ ਸਾਰੇ ਬੈਠਦੇ ਆ, ਮਿਲਦੇ ਗਿਲਦੇ ਆ ਆਪਣੇ ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਤੇ ਆਪਣੇ ਬਜ਼ੁਰਗਾਂ ਨੂੰ ਯਾਦ ਕਰਦੇ ਆ, ਜਿਨ੍ਹਾਂ ਨੇ ਇਹ ਰਸਮ, ਇਹ ਰੀਤ ਚਲਾਈ ਸੀ, ਬਣਾਈ ਸੀ। ਇਹ ਸਾਹਮਣੇ ਵਾਲੇ ਪਾਸੇ ਹੀ ਇਕੱਠ ਦੇਖ ਰਹੇ ਆ ਆਪਾਂ, ਹਨਾ, ਜਿਹੜਾ ਵੱਡੇ ਵਡੇਰਿਆਂ ਦੇ ਮੱਥਾ ਟੇਕਣ ਲਈ ਹੋਇਆ ਸੀ। ਬਾਕੀ ਜਿਵੇਂ ਮੈਂ ਤੁਹਾਨੂੰ ਦੱਸਿਆ, ਸੰਗਤਾਂ ਜਿੱਥੇ ਜਿੱਥੇ ਤੱਗੜ ਗੋਤ ਨਾਲ ਸੰਬੰਧਿਤ ਪਰਿਵਾਰ ਵੱਸਦੇ ਆ, ਉੱਥੋਂ ਉੱਥੋਂ ਦਹਿੜੂ ਪਿੰਡ ਦੇ ਵਿੱਚ ਨਮਸਕਾਰ ਕਰਨ ਲਈ ਆਉਂਦੇ ਆ। ਬਾਕੀ ਸੇਵਾਦਾਰ ਭਰਾਵਾਂ ਦੀਆਂ ਜਿੱਥੇ ਜਿੱਥੇ ਡਿਊਟੀਆਂ ਹੁੰਦੀਆਂ ਨੇ, ਪ੍ਰਸ਼ਾਦੇ ਤੇ, ਲੰਗਰ ਤੇ, ਚਾਹ ਤੇ ਜਾਂ ਹੋਰ ਪ੍ਰਬੰਧ ਕਰਨ ਤੇ, ਸਾਰੇ ਬਹੁਤ ਵਧੀਆ ਢੰਗ ਨਾਲ ਨਿਭਾਉਂਦੇ ਆ। ਤੇ ਜਿਹੜਾ ਮੱਥਾ ਟੇਕਣ ਦੀ ਰਸਮ ਆ, ਸਾਰੇ ਇਕੱਠੇ ਹੋ ਕੇ ਉਹ ਰਸਮ ਨੂੰ ਅਦਾ ਕਰਦੇ ਆ, ਮੱਥਾ ਟੇਕਦੇ ਆ, ਜਿਵੇਂ ਤੁਸੀਂ ਆਪਣੀ ਵੀਡੀਓ 'ਚ ਸਾਹਮਣੇ ਦੇਖ ਰਹੇ ਹੋ। ਤੇ ਜਿਵੇਂ ਮੈਂ ਸੇਵਾਦਾਰ ਵੀਰਾਂ ਦੀ ਗੱਲ ਕਰਦਾ ਸੀ, ਤੇ ਇਹ ਸਾਹਮਣੇ ਵਾਲੇ ਪਾਸੇ ਹੀ ਬਾਹਰ ਖੇਤ ਦੇ ਵਿੱਚ ਵੀਰ ਹੋਣੀ ਜਿਹੜੀਆਂ ਪਾਥੀਆਂ ਭਖਾ ਰਹੇ ਆ, ਜਿਹਦੇ ਉੱਤੇ ਸਾਰਿਆਂ ਨੇ ਹੋਮ ਦੇਣਾ। ਵੀਡੀਓ ਦੇ ਵਿੱਚ ਆਪਾਂ ਬਾਅਦ 'ਚ ਦੇਖਾਂਗੇ। ਬਾਕੀ ਪੰਡਾਲ ਦੇ ਅੰਦਰ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਸੰਗਤ ਦੂਰੋਂ ਨੇੜਿਓਂ ਜਿਹੜੀ ਵੀ ਆਉਂਦੀ ਆ, ਉਹਦੇ ਲਈ ਚਾਹ, ਪਕੌੜੇ ਤੇ ਪੂਰੀਆਂ ਦਾ ਪ੍ਰਬੰਧ ਆ ਜਿਹੜਾ, ਉਹ ਬਹੁਤ ਸੋਹਣਾ ਕੀਤਾ ਹੋਇਆ ਸੀ। ਹਲਵਾਈ ਭਰਾ ਜਿੰਨੇ ਵੀ ਕੰਮ ਕਰ ਰਹੇ ਸੀ, ਬਹੁਤ ਵਧੀਆ ਢੰਗ ਨਾਲ ਲੰਗਰ ਤਿਆਰ ਕੀਤਾ ਹੋਇਆ ਸੀ। ਤੇ ਸਾਰੇ ਸਮੁਦਾਇ ਦੇ ਲੋਕ, ਬਾਕੀ ਹੋਰ ਵੀ ਸੱਜਣ ਮਿੱਤਰ ਜੋ ਵੀ ਇੱਥੇ ਪਹੁੰਚੇ ਹੋਏ ਸੀ, ਸਾਰੀ ਲੰਗਰ ਪ੍ਰਸ਼ਾਦਾ ਤੇ ਚਾਹ ਪਕੌੜੇ ਜੋ ਵੀ ਸੀਗਾ ਸਮਾਨ ਸਾਰਾ ਤਿਆਰ ਹੋਇਆ ਹੋਇਆ, ਉਹਨੂੰ ਛਕ ਰਹੇ ਸੀ। ਤੇ ਵਧੀਆ ਢੰਗ ਨਾਲ ਜਿਹੜਾ ਪ੍ਰਬੰਧ ਆ ਇੱਥੇ ਇਸ ਸਾਲ 2025 ਦੇ ਵਿੱਚ ਜੋ ਤੱਗੜ ਪਰਿਵਾਰ ਦੇ ਜਿਹੜਾ ਗੋਤ ਦੇ ਲੋਕ ਨੇ ਸਾਰੀ, ਉਹ ਮੱਥਾ ਟੇਕਣ ਲਈ ਪਹੁੰਚੇ ਹੋਏ ਸੀ, ਜਿਵੇਂ ਆਪਾਂ ਆਪਣੀ ਵੀਡੀਓ ਦੇ ਵਿੱਚ ਦੇਖ ਰਹੇ ਹਾਂ।
ਫਿਰ ਸਾਰੇ ਪਰਿਵਾਰ ਦੇ ਲੋਕ ਇਕੱਠੇ ਹੋ ਕੇ ਨਮਸਕਾਰ ਕਰਦੇ ਆ। ਜਿਵੇਂ ਤੁਸੀਂ ਹੁਣ ਦੇਖ ਰਹੇ ਹੋ, ਸਾਰੇ ਇਕੱਠੇ ਖੜੇ ਆ। ਇਕੱਠੇ ਹੀ ਖੜੇ ਹੋ ਕੇ ਹੋਮ ਦਿੰਦੇ ਆ, ਮਿੱਟੀ ਕੱਢਦੇ ਆ ਤੇ ਆਪਣੇ ਜਿਹੜੇ ਵੱਡੇ ਵਡੇਰੇ ਆ ਉਹਨਾਂ ਨੂੰ ਯਾਦ ਕਰਦੇ ਆ। ਕੁਛ ਇਸ ਢੰਗ ਨਾਲ ਇਸ ਜਗ੍ਹਾ ਦੇ ਉੱਤੇ ਨਮਸਕਾਰ ਆ ਜਿਹੜੀ ਉਹ ਕੀਤੀ ਜਾਂਦੀ ਆ।
ਮੱਥਾ ਬੜੇ ਆਰਾਮ ਨਾਲ ਟੇਕੋ, ਇੱਕ ਦੂਜੇ ਨਾਲ ਧੱਕਾ ਨਾ ਕਰੋ ਜੀ, ਪਲੀਜ਼। ਮੱਥਾ ਟੇਕਣ ਦਾ ਸਭ ਨੂੰ ਮੌਕਾ ਮਿਲੇਗਾ ਜੀ, ਬੜੇ ਆਰਾਮ ਨਾਲ ਮੱਥਾ ਟੇਕੋ ਜੀ। ਤੇ ਇੱਕ ਵਾਰੀ ਫੇਰ ਬੇਨਤੀ ਕਰਦੇ ਆ, ਬਰੂਟਾਂ ਨੂੰ ਪਲੀਜ਼ ਸਿੱਟਿਓ ਨਾ। ਤੁਸੀਂ ਸਿੱਟਣ ਤੋਂ ਨਹੀਂ ਹਟਣਾ, ਅਸੀਂ ਬੇਨਤੀ ਕਰਨ ਤੋਂ ਨਹੀਂ ਹਟਣਾ। ਪਲੀਜ਼ ਬਰੂਟਾਂ ਨੂੰ।
ਮੱਥਾ ਟੇਕ ਦੇ ਪੁੱਤ, ਜੈ ਕਰਦੇ ਨਾਲੇ।
ਬਸ, ਬਸ, ਆ ਜਾ। ਚੱਲ ਆ ਜਾ।
ਚੱਲ ਮੱਥਾ ਟੇਕ ਲਾ ਹੁਣ।
ਚੱਲ। ਇੱਧਰ ਆਓ, ਇੱਧਰ ਆਓ।
ਮੱਥਾ ਟੇਕ ਲਾ ਹੁਣ ਪੁੱਤ।
ਚੱਲ ਆ ਜਾ ਹੁਣ। ਚੱਲ ਬਸ, ਬਸ।
ਜਿਵੇਂ ਸਾਰੀ ਸੰਗਤ ਆ ਜਾਂਦੀ ਆ ਹਨਾ, ਪਹਿਲਾਂ ਸਾਰੇ ਨਮਸਕਾਰ ਕਰਨ ਤੋਂ ਬਾਅਦ ਸਾਰੇ ਪਰਿਵਾਰ ਇਕੱਠੇ ਹੋ ਕੇ ਇਹ ਜਗ੍ਹਾ ਤੋਂ ਫਿਰ ਮਿੱਟੀ ਕੱਢਣ ਦੀ ਜਿਹੜੀ ਰਸਮ ਆ ਉਹ ਸ਼ੁਰੂ ਕਰਦੇ ਆ। ਜਿਵੇਂ ਵੀਡੀਓ ਦੇ ਵਿੱਚ ਤੁਸੀਂ ਪਹਿਲਾਂ ਇਕੱਠ ਦੇਖਿਆ ਸੀ, ਉਹ ਆਪਾਂ ਵੀਡੀਓ ਪਹਿਲਾਂ ਕਰ ਲਈ ਸੀ ਤੇ ਹੁਣ ਜਦੋਂ ਇਕੱਠ ਘਟਿਆ ਤਾਂ ਆਪਾਂ ਅਗਲਾ ਵੀਡੀਓ ਦਾ ਭਾਗ ਆ ਜਿਹੜਾ ਉਹ ਬਣਾ ਰਹੇ ਆ। ਇੱਥੇ ਫਿਰ ਸਾਰੇ ਨਮਸਕਾਰ ਕਰਦੇ ਆ, ਜਿੰਨੇ ਵੀ ਪਰਿਵਾਰਾਂ ਦੇ ਇਕੱਠੇ ਹੋਏ ਹੁੰਦੇ ਆ ਨਾ ਮੈਂਬਰ। ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਫਿਰ ਹੋਮ ਪਾਇਆ ਜਾਂਦਾ। ਜਿਵੇਂ ਤੁਸੀਂ ਪਹਿਲਾਂ ਦੇਖਿਆ ਸੀ, ਸੁੱਖ ਲੱਗਿਆ ਹੋਇਆ ਸੀ ਮੱਥਾ ਟੇਕਣ, ਤੇ ਫਿਰ ਸ਼ੰਕਰ ਭਗਵਾਨ ਜੀ ਅੱਗੇ ਬੇਨਤੀ ਕੀਤੀ ਜਾਂਦੀ ਆ। ਇਸ ਤਰ੍ਹਾਂ ਵੱਡੇ ਵਡੇਰਿਆਂ ਦਾ ਜਿਹੜਾ ਮੱਥਾ ਤੱਗੜ ਪਰਿਵਾਰ ਦੇ ਇਕੱਠੇ ਹੋ ਕੇ ਸਾਰੇ ਲੋਕ ਨੇ ਜਿਹੜੇ ਉਹ ਇੱਥੇ ਟੇਕਦੇ ਆ। ਸਾਹਮਣੇ ਵਾਲੇ ਪਾਸੇ ਹੀ ਲੰਗਰ ਦਾ ਜਿਹੜਾ ਪ੍ਰਬੰਧ ਆ ਉਹ ਕਰਿਆ ਹੋਇਆ, ਜਿਵੇਂ ਆਪਾਂ ਵੀਡੀਓ 'ਚ ਪਹਿਲਾਂ ਦੇਖਿਆ ਸੀ। ਬਾਈ ਉਹਨਾਂ ਨੇ ਇੱਧਰ ਬਹੁਤ ਵਧੀਆ ਲੰਗਰ ਆ ਜਿਹੜਾ ਉਹ ਤਿਆਰ ਕੀਤਾ ਹੋਇਆ ਸੀ ਸਪੈਸ਼ਲੀ। ਅੱਜ ਮੀਂਹ ਜ਼ਿਆਦਾ ਹੋਣ ਕਰਕੇ ਟੈਂਟ ਤੇ ਲੰਗਰ ਦਾ ਪ੍ਰਬੰਧ ਬਹੁਤ ਸੋਹਣਾ ਸੀ। ਅਮਲੋਹ ਤੋਂ ਵੀਰ ਉਹਨਾਂ ਨੇ ਪ੍ਰਬੰਧ ਕਰਿਆ ਹੋਇਆ ਸੀ। ਜਿਵੇਂ ਤੁਸੀਂ ਦੇਖ ਰਹੇ ਹੋ, ਕਾਫੀ ਜਿਹੜੇ ਪਰਿਵਾਰ ਨੇ ਹੁਣ ਉਹ ਜਾ ਚੁੱਕੇ ਆ, ਕੁਝ ਪਰਿਵਾਰ ਲੰਗਰ ਛਕ ਰਹੇ ਆ, ਮੱਥਾ ਟੇਕ ਰਹੇ ਆ। ਤੇ ਇਹ ਸਾਹਮਣੇ ਵਾਲੇ ਪਾਸੇ ਹੀ ਇੱਧਰ ਰੋਡ ਦੇ ਉੱਤੇ ਜਿੰਨੀਆਂ ਕਾਰਾਂ ਤੁਸੀਂ ਖੜੀਆਂ ਦੇਖ ਰਹੇ ਹੋ, ਇਹ ਉਸੇ ਜਿਸ ਮੇਲੇ ਦੀ ਆਪਾਂ ਵੀਡੀਓ ਦੇਖ ਰਹੇ ਆ ਵੱਡੇ ਵਡੇਰਿਆਂ ਦੇ ਹਨਾ, ਤੱਗੜ ਪਰਿਵਾਰ ਦੇ, ਉਹੀ ਨੇ ਜਿਹੜੇ ਦੂਰੋਂ ਦੂਰੋਂ, ਨੇੜੇ ਨੇੜਿਓਂ, ਲਗਭਗ ਦੇਸ਼ ਦੇ ਸਾਰੇ ਹਿੱਸਿਆਂ ਚੋਂ, ਪੰਜਾਬ ਨਹੀਂ ਪੰਜਾਬ ਤੋਂ ਬਾਹਰੋਂ ਵੀ, ਬਾਹਰਲੇ ਦੇਸ਼ਾਂ ਚੋਂ ਵੀ ਹੁਣ ਤਾਂ ਆਪਾਂ ਇਹ ਕਹਿ ਸਕਦੇ ਹਾਂ, ਇਸ ਜਗ੍ਹਾ ਦੇ ਉੱਤੇ ਜਿਹੜਾ ਨਮਸਕਾਰ ਕਰਨ ਲਈ ਆਉਂਦੇ ਆ। ਜਿਵੇਂ ਹੁਣ ਸਾਰੇ ਪਰਿਵਾਰ ਹੈ ਨਾ ਮੱਥਾ ਟੇਕ ਕੇ ਆਪਣੇ ਆਪਣੇ ਘਰਾਂ ਨੂੰ ਵਾਪਸ ਜਾ ਰਹੇ ਆ। ਇੱਧਰ ਵਾਲੇ ਪਾਸੇ ਹੀ ਆਪਾਂ ਪਿਛਲੀ ਵੀਡੀਓ ਦਾ ਜਿਹੜਾ ਭਾਗ ਸੀ ਉਹ ਦੇਖਿਆ ਤੇ ਹੁਣ ਆਪਾਂ ਅੱਗੇ ਰੋਡ ਵਾਲੇ ਪਾਸੇ ਨੂੰ ਅੱਗੇ ਵੱਲ ਨੂੰ ਜਾ ਰਹੇ ਆ। ਅੱਗੇ ਮੀਂਹ ਘੱਟ ਹੋਣ ਕਰਕੇ ਇਹ ਜਗ੍ਹਾ ਦੇ ਉੱਤੇ ਜਿਹੜਾ ਇਹ ਮੋਟਰ ਦਾ ਤੌੜ ਆ, ਇੱਥੇ ਕਾਫੀ ਖਿਡੌਣਿਆਂ ਦੀਆਂ ਦੁਕਾਨਾਂ ਨੇ ਜਿਹੜੀਆਂ ਉਹ ਲੱਗੀਆਂ ਹੁੰਦੀਆਂ ਨੇ, ਪਰ ਅੱਜ ਮੌਸਮ ਖਰਾਬ ਹੋਣ ਕਰਕੇ ਜਿਹੜੀਆਂ ਦੁਕਾਨਾਂ ਨੇ ਉਹ ਘੱਟ ਨੇ। ਬੱਚਿਆਂ ਦੇ ਵਿੱਚ ਮਾਯੂਸੀ ਵੀ ਸੀ, ਪਰ ਜਿੰਨੀਆਂ ਕੁ ਦੁਕਾਨਾਂ ਹੈਗੀਆਂ ਨੇ, ਛੋਟਾ ਜਿਹਾ ਮੇਲਾ ਸਾਰਾ ਵਧੀਆ ਆਰਗੇਨਾਈਜ਼ ਹੋਇਆ ਹੋਇਆ।
ਤੇ ਇਧਰਲੇ ਪਾਸੇ ਹੀ ਜਿਹੜੀ ਇੱਕ ਖਿਡੌਣਿਆਂ ਦੀ ਦੁਕਾਨ ਆ, ਉਹ ਵੀ ਲੱਗੀ ਹੋਈ ਆ। ਬੱਚਿਆਂ ਨੇ ਤਾਂ ਰੁਕਣਾ ਹੀ ਹੁੰਦਾ ਹਨਾ, ਜਿਵੇਂ ਮੇਲੇ 'ਚ ਆਪਾਂ ਦੇਖਦੇ ਆ ਉਸ ਤਰ੍ਹਾਂ ਦੇ ਖਿਡੌਣੇ ਨੇ ਜਿਹੜੇ ਇਸ ਦੁਕਾਨ ਦੇ ਉੱਤੇ ਬਹੁਤ ਸੋਹਣੇ ਬਾਈ ਉਹਨਾਂ ਨੇ ਇੱਥੇ ਸਜਾ ਕੇ ਰੱਖੇ ਹੋਏ ਆ। ਲਓ, ਆਪਣੀ ਵੀਡੀਓ ਸਕਰੀਨ ਤੇ ਆ ਬਿਲਕੁਲ ਹੀ ਅਲੱਗ-ਅਲੱਗ ਤਰ੍ਹਾਂ ਦੇ ਖਿਡੌਣੇ, ਬੱਚਿਆਂ ਦੇ ਖੇਡਣ ਲਈ ਜਿਹੜਾ ਸਮਾਨ ਆ ਉਹ ਇੱਥੇ ਬਹੁਤ ਸੋਹਣਾ ਇਹਨਾਂ ਨੇ ਸਜਾਇਆ ਹੋਇਆ ਦੁਕਾਨ ਤੇ। ਤੇ ਮੌਸਮ ਜ਼ਿਆਦਾ ਖਰਾਬ ਹੋਣ ਕਰਕੇ ਜਿਹੜਾ ਪ੍ਰੋਗਰਾਮ ਆ ਉਹਦੇ ਵਿੱਚ ਥੋੜਾ ਜਿਹਾ ਜਿਹੜਾ ਘਾਟ ਰਹੀ ਹੈ ਇਸ ਵਾਰੀ ਹਨਾ। ਮੀਂਹ ਬਹੁਤ ਜ਼ਿਆਦਾ ਸੀ, ਹੁਣ ਵੀ ਜਿਵੇਂ ਮੀਂਹ ਪੈ ਰਿਹਾ, ਰਸਤੇ ਦਾ ਹਾਲ ਤੁਸੀਂ ਦੇਖ ਹੀ ਰਹੇ ਹੋ, ਕਾਫੀ ਗਿਰੇ ਵੀ ਆ ਸੰਗਤ ਆਉਂਦੀ ਹੋਈ। ਬਾਕੀ ਇੱਧਰ ਵਾਲੇ ਪਾਸੇ ਪ੍ਰਬੰਧ ਬਹੁਤ ਸੋਹਣਾ ਕੀਤਾ ਹੋਇਆ ਸੀ। ਪ੍ਰਬੰਧਕ ਇਸ ਪ੍ਰਬੰਧ ਲਈ, ਇਸ ਸੋਹਣੇ ਪ੍ਰਬੰਧ ਲਈ ਵਧਾਈ ਦੇ ਪਾਤਰ ਵੀ ਨੇ ਹਨ, ਜਿੰਨੇ ਵੀ ਵੀਰ ਹੋਣੀ ਪ੍ਰਬੰਧ ਕਰਦੇ ਆ ਸਾਰੇ ਸਮਾਗਮ ਦਾ। ਤੇ ਬਾਕੀ ਬਰਸਾਤ ਨੇ ਥੋੜਾ ਜਿਹਾ ਮੌਸਮ ਦਾ ਜਿਹੜਾ ਕਰਵਟ ਆ, ਰੁੱਖ ਆ, ਉਹ ਬਦਲਿਆ ਹੋਇਆ ਸੀ। ਮੀਂਹ ਅਜੇ ਵੀ ਹਟਣ ਦਾ ਜਿਹੜਾ ਨਾਮ ਆ ਉਹ ਲੈ ਨਹੀਂ ਰਿਹਾ, ਬਹੁਤ ਬਰਸਾਤ ਆ ਜਿਹੜੀ ਹੋ ਰਹੀ ਆ। ਬਾਕੀ ਇਸ ਵੀਡੀਓ ਦੇ ਵਿੱਚ ਆਪਾਂ ਨੇ ਦੇਖਿਆ ਤੱਗੜ ਗੋਤ ਦੇ ਜਿਹੜਾ ਵੱਡੇ ਵਡੇਰਿਆਂ ਦਾ ਮੇਲਾ ਲੱਗਦਾ ਹਰ ਸਾਲ ਭਾਦੋ ਦੀ ਦੂਜ ਨੂੰ, ਪਿੰਡ ਦਹਿੜੂ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਖੰਨਾ, ਪੰਜਾਬ ਦੇ ਵਿੱਚ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਦੇ ਵਿੱਚ ਕੁਝ ਵੀ ਚੰਗਾ ਲੱਗਿਆ ਹੋਵੇ ਤਾਂ ਕਮੈਂਟ ਕਰਕੇ ਜਰੂਰ ਦੱਸਿਓ। ਕਿਸੇ ਵੀ ਤਰ੍ਹਾਂ ਦੀ ਹੋਈ ਗਲਤੀ ਲਈ ਖਿਮਾ ਦੇ ਜਾਚਕ ਆਂ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊ। ਬਾਕੀ ਵਾਹਿਗੁਰੂ ਜੀ ਅੱਗੇ ਅਰਦਾਸ ਆ ਵੀ ਅੱਗੇ ਤੋਂ ਸੁਮੱਤ ਬਖਸ਼ਣ, ਹੋਰ ਵਧੀਆ ਵਧੀਆ ਚੰਗੇ ਤੇ ਰੋਚਕ ਵਿਸ਼ਿਆਂ ਨਾਲ ਤੁਹਾਡੇ ਤੱਕ ਸਾਂਝ ਪਾਈ ਜਾ ਸਕੇ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਆਪਾਂ ਕੋਸ਼ਿਸ਼ ਕਰਾਂਗੇ ਵਧੀਆ ਵਧੀਆ ਤੇ ਰੋਚਕ ਤੱਥਾਂ ਨਾਲ ਤੁਹਾਡੇ ਤੱਕ ਸਾਂਝ ਪਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਵੀਡੀਓ ਨੂੰ ਲਾਈਕ ਵੀ ਕਰ ਲਿਓ, ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਮਿਲਦੇ ਹਾਂ ਜਲਦੀ ਕਿਸੇ ਹੋਰ ਨਵੇਂ ਤੇ ਰੋਚਕ ਵਿਸ਼ੇ ਨਾਲ। ਬਣੇ ਰਹੋ ਆਪਣੇ ਚੈਨਲ ਨਾਲ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਹਾਂ ਸੱਚ, ਇੱਕ ਗੱਲ ਹੋਰ, ਪਿਛਲੇ ਸਾਲ ਵੀ ਆਪਾਂ ਇਸ ਮੇਲੇ ਦੀ ਵੀਡੀਓ ਆਪਣੇ ਚੈਨਲ ਦੇ ਉੱਤੇ ਪਾਈ ਸੀ। ਉਸ ਵੀਡੀਓ ਦਾ ਲਿੰਕ ਤੁਹਾਡੀ ਡਿਸਪਲੇ ਦੇ ਉੱਤੇ ਸ਼ੋਅ ਕਰਦਾ, ਇਹ ਵੀਡੀਓ ਵੀ ਜ਼ਰੂਰ ਦੇਖਿਓ ਕਿਉਂਕਿ ਤੁਹਾਡੀ ਹੌਸਲਾ ਅਫਜ਼ਾਈ ਦੀ ਬਹੁਤ ਲੋੜ ਆ। ਬਾਕੀ ਸੁੱਖ ਨੇ ਵੀ ਖੇਡਾਂ ਖਰੀਦ ਲਈਆਂ। ਹਾਂਜੀ, ਲੈ ਲਏ ਸੁਪਰਮੈਨ? ਕਿੰਨਾ ਮਜ਼ਾ ਆਇਆ? ਮੀਂਹ ਕਿੰਨਾ ਸੀ? ਵਰਦੇ ਮੀਂਹ 'ਚ ਬਹੁਤ ਵਧੀਆ, ਫਿਰ ਵੀ ਚਲੋ ਨਮਸਕਾਰ ਹੋਈ ਹੈ ਨਾ, ਤੇ ਮੱਥਾ ਟੇਕਿਆ ਗਿਆ ਵਧੀਆ। ਬਾਕੀ ਜ਼ਰੂਰ ਦੇਖਿਓ ਪਿਛਲੇ ਸਾਲ ਵਾਲੀ ਵੀਡੀਓ ਵੀ।